ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਕੌਰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਜਾਣਕਾਰੀ ਲੈ ਕੇ ਆਏ ਹਾਂ ਤੇ ਮੈਨੂੰ ਪੂਰੀ ਉਮੀਦ ਹੈ ਕਿ ਮੇਰੀ ਇਹ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਸਿੱਧ ਹੋਵੇਗੀ। ਤੇ ਮੇਰੀ ਕੋਸ਼ਿਸ਼ ਹੁੰਦੀ ਕਿ ਜਦੋਂ ਵੀ ਕੋਈ ਨਵੀਂ ਵੀਡੀਓ ਲੈ ਕੇ ਆਈਏ ਤਾਂ ਜਾਣਕਾਰੀ ਦੇ ਨਾਲ ਲੈ ਕੇ ਆਈਏ, ਤਾਂ ਕਿ ਕਿਸੇ ਨਾ ਕਿਸੇ ਦਾ ਬੈਨੀਫਿਟ ਹੈ ਜਿਹੜਾ ਉਹ ਜ਼ਰੂਰ ਹੋਵੇ। ਅੱਜ ਦੀ ਵੀਡੀਓ ਖਾਸ ਉਹਨਾਂ ਭੈਣ ਭਰਾਵਾਂ ਦੇ ਲਈ ਆਪਾਂ ਲੈ ਕੇ ਆਏ ਆ ਜਿਹੜਾ ਕਿ ਬੁਟੀਕ ਖੋਲਣ ਬਾਰੇ ਸੋਚ ਰਹੇ ਨੇ, ਜਾਂ ਉਹਨਾਂ ਦਾ ਕੋਈ ਬੁਟੀਕ ਚੱਲਦਾ ਹੈ, ਉਹ ਦੂਜੇ ਬੁਟੀਕ ਖੋਲਣ ਦੇ ਬਾਰੇ ਉਹਨਾਂ ਦਾ ਕੋਈ ਇਰਾਦਾ ਹੈ, ਜਾਂ ਕੋਈ ਘਰ ਤੋਂ ਹੀ ਕੰਮ ਸ਼ੁਰੂ ਕਰ ਰਿਹਾ ਹੈ, ਮਤਲਬ ਥੋੜਾ ਆਪਣੇ ਕੰਮ ਨੂੰ ਵਧਾਉਣਾ ਚਾਹੁੰਦਾ ਹੈ ਟੇਲਰਿੰਗ ਦੇ ਕੰਮ ਲਈ। ਖਾਸ ਕਰ ਇਹ ਆਪਾਂ ਬੁਟੀਕ ਦੇ ਲਈ ਜਿਹੜੀ ਵੀਡੀਓ ਬਣਾ ਰਹੇ ਹਾਂ, ਬੁਟੀਕ ਖੋਲਣ ਦੇ ਲਈ। ਤੇ ਮੈਂ ਅੱਜ ਤੁਹਾਨੂੰ ਇਸ ਵੀਡੀਓ ਵਿੱਚ ਅਜਿਹੀ ਲੋਕੇਸ਼ਨ ਦੱਸਾਂਗੀ ਜਿੱਥੇ ਤੁਹਾਨੂੰ ਕਦੇ ਵੀ ਕੰਮ ਦੀ ਕੋਈ ਕਮੀ ਨਹੀਂ ਹੋਏਗੀ ਤੇ ਉੱਥੇ ਕੋਈ ਪੈਸੇ ਦਾ ਵੀ ਘਾਟਾ ਨਹੀਂ ਹੋਏਗਾ। ਤੁਹਾਨੂੰ ਮੈਂ ਅਜਿਹੀ ਹੀ ਲੋਕੇਸ਼ਨ ਅੱਜ ਦੱਸਣ ਜਾ ਰਹੀ ਹਾਂ। ਖਾਸ ਕਰ ਰੋਪੜ ਆਸ-ਪਾਸ ਦੇ ਜਿਹੜੇ ਭੈਣ ਭਰਾ ਬੁਟੀਕ ਖੋਲਣ ਦੇ ਬਾਰੇ ਸੋਚ ਰਹੇ ਨੇ, ਤਾਂ ਉਹਨਾਂ ਲਈ ਇਹ ਵੀਡੀਓ ਬਹੁਤ ਹੀ ਵਧੀਆ ਤੇ ਜਾਣਕਾਰੀ ਵਾਲੀ ਲਈ ਹੋਵੇਗੀ। ਤੇ ਆਪਣੇ ਦੇਖੋ, ਰੋਪੜ ਦੇ ਆਸ-ਪਾਸ ਤਾਂ ਪਹਿਲਾਂ ਹੀ ਬਹੁਤ ਬੁਟੀਕ ਨੇ। ਜੇਕਰ ਕੋਈ ਬੁਟੀਕ ਖੋਲਣ ਦੇ ਬਾਰੇ ਸੋਚ ਰਿਹਾ ਹੈ, ਮੈਂ ਤੁਹਾਨੂੰ ਦੱਸਾਂਗੀ ਕਿ ਨਾਲਾਗੜ੍ਹ ਨਾਲਾਗੜ੍ਹ ਵਿੱਚ ਬੁਟੀਕ ਖੋਲਣ ਦੇ ਬਾਰੇ ਮਤਲਬ ਤੁਸੀਂ ਆਪਣੀ ਜਿਹੜੀ ਹੈ ਵਿਚਾਰ ਤੁਸੀਂ ਆਪਣਾ ਬਣਾ ਸਕਦੇ ਹੋ। ਨਾਲਾਗੜ੍ਹ ਹਿਮਾਚਲ ਦਾ ਇੱਕ ਤੇਜ਼ੀ ਨਾਲ ਵਿਕਾਸ ਹੋ ਰਿਹਾ ਸ਼ਹਿਰ ਹੈ। ਇੱਥੇ ਦੇ ਲੋਕ ਹੁਣ ਫੈਸ਼ਨ ਅਤੇ ਪਹਿਰਾਵੇ ਬਾਰੇ ਹੋਰ ਜਿਹੜੇ ਸੁਚੇਤ ਹੋ ਰਹੇ ਨੇ। ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਨਵੇਂ-ਨਵੇਂ ਡਿਜ਼ਾਈਨ ਤੇ ਮਾਡਰਨ ਲੁੱਕ ਮਤਲਬ ਹੁਣ ਬਹੁਤ ਜ਼ਿਆਦਾ ਜਿਹੜੀ ਪਸੰਦ ਆਉਂਦੀ ਹੈ। ਇਸ ਲਈ ਨਾਲਾਗੜ੍ਹ ਵਿੱਚ ਬੁਟੀਕ ਖੋਲਣਾ ਇੱਕ ਸੋਚਿਆ ਸਮਝਿਆ ਲਾਭਕਾਰੀ ਜਿਹੜਾ ਬਿਜ਼ਨਸ ਆਈਡੀਆ ਤੁਹਾਡੇ ਲਈ ਹੋ ਸਕਦਾ ਹੈ। ਬੁਟੀਕ ਸਿਰਫ ਕੱਪੜੇ ਵੇਚਣ ਵਾਲੀ ਜਗ੍ਹਾ ਹੀ ਨਹੀਂ ਹੁੰਦੀ, ਇਹ ਇੱਕ ਐਸੀ ਥਾਂ ਹੁੰਦੀ ਹੈ ਜਿੱਥੇ ਆਪਣੀ ਕ੍ਰੀਏਟੀਵਿਟੀ ਤੇ ਫੈਸ਼ਨ ਮਿਲ ਕੇ ਗਾਹਕ ਨੂੰ ਜਿਹੜਾ ਹੈ ਖਾਸ ਤਜਰਬਾ ਦਿੰਦੇ ਨੇ। ਤੇ ਮੇਰਾ ਜਿਹੜਾ ਪੁਆਇੰਟ ਹੈ ਉਹ ਮੇਰਾ ਤੁਹਾਨੂੰ ਇਸ ਚੀਜ਼ ਨੂੰ ਇੰਡੀਕੇਟ ਕਰ ਰਿਹਾ ਹੈ ਕਿ ਅਗਰ ਕੋਈ ਭੈਣ ਭਰਾ ਰੋਪੜ ਦੇ ਆਸ-ਪਾਸ ਬੁਟੀਕ ਖੋਲਣ ਦੇ ਬਾਰੇ ਸੋਚ ਰਿਹਾ ਹੈ, ਤਾਂ ਉਹ ਰੋਪੜ ਦੇ ਵਿੱਚ ਨਾ ਖੋਲਣ ਦੀ ਬਜਾਏ ਨਾਲਾਗੜ੍ਹ ਦੇ ਵਿੱਚ ਖੋਲਿਆ ਜਾਵੇ, ਜਿਹੜਾ ਰੋਪੜ ਤੋਂ ਕਮ ਸੇ ਕਮ ਵੀਹ ਕਿਲੋਮੀਟਰ ਦੀ ਦੂਰੀ ਤੇ, ਜ਼ਿਆਦਾ ਦੂਰ ਨਹੀਂ ਹੈਗਾ। ਉੱਥੇ ਖੋਲਣ ਦਾ ਰੀਜ਼ਨ ਮੈਂ ਤੁਹਾਨੂੰ ਇਸ ਲਈ ਦੱਸ ਰਹੀ ਹਾਂ ਕਿ ਜਿਹੜਾ ਨਾਲਾਗੜ੍ਹ ਦਾ ਏਰੀਆ ਹੈ, ਠੀਕ ਹੈ, ਇਹ ਥੋੜਾ ਇੰਡਸਟਰੀ ਏਰੀਆ ਹੈ। ਇੱਥੇ ਬਹੁਤ ਜ਼ਿਆਦਾ ਫੈਕਟਰੀਆਂ ਨੇ ਤੇ ਇੱਥੇ ਨਾ ਬਾਹਰੋਂ ਆ ਕੇ ਲੋਕੀ ਨਾ ਬਹੁਤ ਜ਼ਿਆਦਾ ਕੰਮ ਜਿਹੜਾ ਕਰ ਰਹੇ ਨੇ। ਇੱਥੇ ਤੁਹਾਨੂੰ ਜਿਹੜੇ ਹਰ ਇੱਕ ਕੈਟਾਗਰੀ ਦੇ ਲੋਕ ਤੁਹਾਨੂੰ ਦੇਖਣ ਨੂੰ ਮਿਲ ਜੂਗੇ, ਲੋਅਰ ਕਲਾਸ, ਮਿਡਲ ਕਲਾਸ ਤੇ ਅਪਰ ਕਲਾਸ, ਤੁਹਾਨੂੰ ਤਿੰਨਾਂ ਹੀ ਕੈਟਾਗਰੀ ਦੇ ਲੋਕ ਜਿਹੜੇ ਇੱਥੇ ਦੇਖਣ ਨੂੰ ਮਿਲ ਜਾਣਗੇ। ਤੇ ਬੁਟੀਕ ਉੱਥੇ ਬਥੇਰੇ ਹੈਗੇ ਨੇ, ਐਸੀ ਕੋਈ ਗੱਲ ਨਹੀਂ ਕਿ ਉੱਥੇ ਕੋਈ ਬੁਟੀਕ ਨਹੀਂ ਹੈਗਾ, ਬਥੇਰੇ ਬੁਟੀਕ ਨੇ। ਬਟ ਥੋੜਾ ਇਹ ਹੈ, ਮੈਂ ਉਸ ਏਰੀਆ ਦੇ ਵਿੱਚ ਜੌਬ ਕਰ ਰਹੀ ਹਾਂ, ਮੈਂ ਤੁਹਾਡੇ ਨਾਲ ਇਸ ਲਈ ਇਹ ਜਾਣਕਾਰੀ ਸ਼ੇਅਰ ਕਰਦੀ ਹਾਂ ਕਿ ਮੈਨੂੰ ਅਕਸਰ ਹੀ ਸੁਣਨ ਦੇ ਵਿੱਚ ਮਿਲਦਾ ਹੈ, ਜਿਹੜੀਆਂ ਮੇਰੇ ਨਾਲ ਉੱਥੇ ਕੁੜੀਆਂ ਜੌਬ ਕਰਦੀਆਂ ਨੇ, ਕਿ ਅਸੀਂ ਦੋ ਮਹੀਨੇ ਹੋ ਗਏ ਟੇਲਰ ਨੂੰ ਸੂਟ ਦਿੱਤੇ ਹੋਏ ਤੱਕ ਸਾਡਾ ਸੂਟ ਨਹੀਂ ਮਿਲਿਆ।
ਕਿਸੇ ਨੇ ਅਲਟਰ ਕਰਨ ਦਿੱਤਾ ਵਾ ਹੁੰਦਾ, ਕਿਸੇ ਨੇ ਆਪਣੇ ਜਦੋਂ ਕੁੜਤੇ ਵਗੈਰਾ ਰੈਡੀਮੇਡ ਮੰਗਵਾ ਲੈਂਦੇ, ਕਿਸੇ ਨੇ ਫਿਟਿੰਗ ਕਰਨ ਲਈ ਦਿੱਤੇ ਵੀ ਹੁੰਦੇ, ਉਹਨਾਂ ਦੇ ਦੋ ਦੋ ਤਿੰਨ ਤਿੰਨ ਮਹੀਨੇ ਜਿਹੜੇ ਇਹ ਟੇਲਰ ਵੱਲੋਂ ਸੂਟ ਨਹੀਂ ਦਿੱਤੇ ਜਾਂਦੇ, ਕਿਉਂਕਿ ਉਹਨਾਂ ਟੇਲਰਾਂ ਕੋਲ ਨਾ ਬਹੁਤ ਜ਼ਿਆਦਾ ਹੈ ਜਿਹੜਾ ਰਸ਼ ਹੁੰਦਾ ਹੈ। ਰਸ਼ ਹੋਣ ਦਾ ਰੀਜ਼ਨ ਕੀ ਆ ਕਿ ਜਿਹੜੇ ਉੱਥੇ ਦੇ ਲੇਡੀਜ਼ ਨੇ ਜ਼ਿਆਦਾਤਰ ਉਹ ਸਾਰੀਆਂ ਮਤਲਬ ਜਿਹੜੀ ਹੈ ਜੌਬ ਕਰਦੀਆਂ ਨੇ। ਇਸ ਦੇ ਨਾਲ ਨਾਲ ਜਿਹੜੇ ਉੱਥੇ ਰੋਜ਼ਗਾਰ ਦੇ ਸਾਧਨ ਹੈ ਉਹ ਹੋਰ ਵੀ ਜ਼ਿਆਦਾ ਨੇ ਤੇ ਤੁਹਾਨੂੰ ਹਰ ਇੱਕ ਮਤਲਬ ਸਟੇਟ ਦਾ ਜਿਹੜੇ ਉੱਥੇ ਲੋਕੀ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਉਹਨਾਂ ਦਾ ਕੀ ਹੈ ਕਿ ਜਿਹੜੇ ਉੱਥੇ ਦੇ ਲੋਕਲ ਟੇਲਰ ਨੇ ਤੇ ਉਹਨਾਂ ਵੱਲੋਂ ਸਮੇਂ ਸਿਰ ਜਿਹੜੇ ਕੱਪੜੇ ਨਹੀਂ ਦਿੱਤੇ ਜਾਂਦੇ, ਜਿਹੜੇ ਸਿਲਾਈ ਕਰਨ ਲਈ ਜਿਹੜੇ ਗਾਹਕ ਦਿੰਦੇ ਨੇ, ਤੇ ਕਿਉਂਕਿ ਉਹਨਾਂ ਕੋਲ ਰਸ਼ ਬਹੁਤ ਹੁੰਦਾ ਹੈ। ਤੇ ਜਿਹੜੇ ਨੇ ਨਵੇਂ ਬੁਟੀਕ ਖੋਲ੍ਹਣਾ ਹੈ ਉਹਨਾਂ ਲਈ ਇੱਕ ਸੁਨਹਿਰਾ ਮੌਕਾ ਹੈ, ਕਿਉਂ ਨਾ ਇਸ ਮੌਕੇ ਦਾ ਹੈ ਜਿਹੜਾ ਲਾਭ ਉਠਾਇਆ ਜਾਵੇ। ਅਗਰ ਮੇਰੀ ਇਹ ਕੋਈ ਵੀਡੀਓ ਦੇਖ ਕੇ ਬੁਟੀਕ ਖੋਲ੍ਹਣ ਦੇ ਬਾਰੇ ਸੋਚ ਰਿਹਾ ਹੈ ਤਾਂ ਉਹ ਰੋਪੜ ਆਸ-ਪਾਸ ਦੇ ਏਰੀਏ ਵਿੱਚ ਖੋਲ੍ਹਣ ਦੀ ਬਜਾਏ ਨਾਲਾਗੜ੍ਹ ਦੇ ਏਰੀਏ ਦੇ ਵਿੱਚ ਹੈਗਾ ਜਿਹੜਾ ਬੁਟੀਕ ਖੋਲ੍ਹਿਆ ਜਾਵੇ। ਤੁਹਾਡਾ ਉੱਥੇ ਬੁਟੀਕ ਹੈ ਜਿਹੜਾ ਬਹੁਤ ਵਧੀਆ ਚੱਲੇਗਾ ਤੇ ਤੁਹਾਨੂੰ ਅੱਛੇ ਪੈਸੇ ਮਿਲੂਗੇ ਤੇ ਤੁਹਾਨੂੰ ਮੂੰਹ ਮੰਗਿਆ ਹੋਇਆ ਜਿਹੜਾ ਉੱਥੇ ਪੈਸਾ ਮਿਲੇਗਾ। ਕਿਉਂਕਿ ਅਗਰ ਕਿਸੇ ਨੂੰ ਸਮੇਂ ਸਿਰ ਜਿਹੜਾ ਕੱਪੜਾ ਸੀ ਕੇ ਤੁਸੀਂ ਦੇਵੋ ਤਾਂ ਬੰਦਾ ਖੁਸ਼ ਹੋ ਕੇ ਦੋ ਪੈਸੇ ਹੈ ਜਿਹੜੇ ਵੱਧ ਵੀ ਦੇ ਦਿੰਦਾ। ਅਗਰ ਤੁਸੀਂ ਮਹੀਨਾ ਮਹੀਨਾ, ਦੋ ਦੋ ਮਹੀਨੇ ਇੱਕ ਬੰਦੇ ਨੂੰ ਕੱਪੜੇ ਵਾਸਤੇ ਲਟਕਾ ਕੇ ਰੱਖੋਗੇ ਹੈ ਨਾ, ਤਾਂ ਉਹਦਾ ਕੀ ਹੁੰਦਾ ਹੈ ਕਿ ਬੰਦਾ ਪੈਸੇ ਦਿੰਦਾ ਨਾ ਖੁਸ਼ ਹੋ ਕੇ ਵੀ ਦਿੰਦਾ। ਤੇ ਤੁਸੀਂ ਬੰਦੇ ਦੇ ਗਾਹਕ ਦੀ ਪਸੰਦੀਦਾ ਕੰਮ ਕਰੋਗੇ ਤਾਂ ਜਿਹੜਾ ਗਾਹਕ ਹੈ ਤੁਹਾਡੇ ਨਾਲ ਖੁਦ ਤਾਂ ਜੁੜੇਗਾ, ਨਾਲ ਤੁਹਾਡੇ ਨਾਲ ਹੋਰ ਦੋ ਤਿੰਨ ਗਾਹਕਾਂ ਨੂੰ ਜਿਹੜਾ ਹੈ ਜੋੜੇਗਾ ਕਿ ਜਿਹੜੇ ਇਸ ਬੁਟੀਕ ਤੇ ਕੱਪੜੇ ਅੱਛੇ ਸਿਲੇ ਜਾਂਦੇ ਨੇ। ਉਹ ਤੁਹਾਡੇ ਨਾਲ ਅਗਰ ਤੁਸੀਂ ਉਸ ਗਾਹਕ ਨਾਲ ਚੰਗਾ ਬਿਹੇਵੀਅਰ ਕਰੋਗੇ ਤਾਂ ਤੁਹਾਡੇ ਨਾਲ ਉਹ ਤਿੰਨ ਚਾਰ ਗਾਹਕ ਹੈ ਜਿਹੜਾ ਹੋਰ ਜੋੜ ਦੇਗਾ। ਦੇਖੋ, ਬਿਜ਼ਨਸ ਵਧਾਉਣ ਲਈ ਥੋੜ੍ਹੇ ਤਾਂ ਮਤਲਬ ਐਫਰਟਸ ਬੰਦੇ ਨੂੰ ਖੁਦ ਲਗਾਉਣੇ ਪੈਂਦੇ ਨੇ। ਆਪਾਂ ਤੁਹਾਨੂੰ ਲੋਕੇਸ਼ਨ ਦੱਸੀ ਆ ਕਿ ਨਾਲਾਗੜ੍ਹ ਏਰੀਏ ਦੇ ਵਿੱਚ ਅਗਰ ਤੁਸੀਂ ਬੁਟੀਕ ਖੋਲੋਗੇ ਤਾਂ ਤੁਹਾਡੇ ਲਈ ਮਤਲਬ ਬਹੁਤ ਵਧੀਆ ਮੌਕਾ ਰੋਜ਼ਗਾਰ ਦਾ। ਬੁਟੀਕ ਖੋਲ੍ਹਣ ਦੇ ਨਾਲ ਤੁਹਾਨੂੰ ਮਤਲਬ ਹੋਰ ਵੀ ਬੈਨੀਫਿਟ ਹੋਏਗਾ, ਚਾਰ ਲੋਕ ਤੁਹਾਡੇ ਨਾਲ ਹੋਰ ਜੁੜਨਗੇ ਤੇ ਉਹਨਾਂ ਨੂੰ ਵੀ ਰੋਜ਼ਗਾਰ ਮਿਲੇਗਾ ਤੇ ਤੁਹਾਨੂੰ ਵੀ ਰੋਜ਼ਗਾਰ ਮਿਲੇਗਾ। ਤੇ ਉੱਥੇ ਤੁਹਾਨੂੰ ਇੱਕ ਹੋਰ ਫਾਇਦਾ ਰਹੇਗਾ, ਜਿਹੜੇ ਮਤਲਬ ਮੁਸਲਮਾਨ ਕਾਰੀਗਰ ਨੇ ਉਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਰਹਿੰਦੇ ਨੇ, ਤੁਸੀਂ ਉਹਨਾਂ ਨਾਲ ਟਾਈ ਅਪ ਕਰਕੇ ਤੇ ਉਹਨਾਂ ਤੋਂ ਤੁਸੀਂ ਜਿੱਦਾਂ ਹੈਂਡ ਵਰਕ ਦੇ ਸੂਟ ਹਨਾ ਰੈਡੀ ਕਰਵਾ ਕੇ ਮਤਲਬ ਸਿਲਾਈ ਤੁਸੀਂ ਖੁਦ ਕਰ ਲਓ, ਉਹਨਾਂ ਤੋਂ ਸਿਰਫ ਰੈਡੀ ਮਤਲਬ ਕਢਾਈ ਵਗੈਰਾ ਕਰਵਾ ਕੇ ਤੁਸੀਂ ਮਤਲਬ ਖੁਦ ਸੇਲ ਕਰ ਸਕਦੇ ਹੋ। ਤੇ ਤੁਸੀਂ ਆਪਣੇ ਕੰਮ ਨੂੰ ਹੋਰ ਵੀ ਵਧਾਉਣਾ ਹੈ ਤਾਂ ਤੁਸੀਂ ਹੋਲਸੇਲਰ ਤੋਂ ਜਿਹੜਾ ਇਕੱਠਾ ਕੱਪੜਾ ਉਠਾ ਕੇ ਮਤਲਬ ਜਿਹੜੇ ਮੁਸਲਮਾਨ ਕਾਰੀਗਰ ਹੈ, ਅਗਰ ਤੁਸੀਂ ਐਂਟੀਕ ਪੀਸ ਬਣਾਉਣਾ ਹੈ ਤਾਂ ਜਿਹੜੇ ਮੁਸਲਮਾਨ ਕਾਰੀਗਰ ਆ ਤੁਸੀਂ ਉਹਨਾਂ ਤੋਂ ਮਤਲਬ ਸਪੈਸ਼ਲ ਪੀਸ ਜਿਹੜਾ ਰੈਡੀ ਕਰਵਾ ਕੇ ਤੁਸੀਂ ਖੁਦ ਵੀ ਸੇਲ ਕਰ ਸਕਦੇ ਹੋ। ਤੇ ਉਸ ਏਰੀਆ ਦੇ ਵਿੱਚ ਹੈ ਜਿਹੜੀ ਲੇਡੀਜ਼ ਹੈ, ਮਤਲਬ ਜ਼ਿਆਦਾ ਸਾਰੀ ਲੇਡੀਜ਼ ਕੰਮਕਾਰੀ ਹੁੰਦੀ ਹੈ, ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਪਹਿਲਾਂ ਉਹ ਕੱਪੜਾ ਖਰੀਦੇ, ਫਿਰ ਉਹ ਕਢਾਈ ਵਾਲੇ ਕੋਲ ਦੇ ਕੇ ਆਵੇ। ਪਰ ਤੁਸੀਂ ਹਰ ਇੱਕ ਚੀਜ਼ ਆਪਣੇ ਕੋਲ ਹੀ ਰੱਖ ਲੋਗੇ, ਜਿੱਦਾਂ ਲੈਸਾਂ ਵਗੈਰਾ, ਕਾਫੀ ਹੋਰ ਵੀ ਕਾਫੀ ਜਿਹੜਾ ਜਿਹੜਾ ਸਾਜੋ ਸਮਾਨ ਵਾਲਾ ਦਾ ਤੁਸੀਂ ਮਟੀਰੀਅਲ ਰੱਖ ਸਕਦੇ ਹੋ ਆਪਣੇ ਕੋਲ, ਤੇ ਤੁਸੀਂ ਗਾਹਕ ਦੀ ਪਸੰਦੀਦਾ ਜਿਹੜਾ ਸੂਟ ਹੈ ਰੈਡੀ ਕਰਕੇ ਦੇਣਾ। ਇਸ ਨਾਲ ਤੁਹਾਡਾ ਗਾਹਕ ਵੀ ਖੁਸ਼ ਹੋਏਗਾ ਤੇ ਤੁਹਾਡੇ ਨਾਲ ਅਟੈਚ ਵੀ ਹੋਏਗਾ ਤੇ ਤੁਹਾਡੇ ਕੋਲ ਅੱਗੇ ਲਈ ਵੀ ਆਏਗਾ ਤੇ ਤੁਹਾਡੇ ਕੋਲ ਦੋ ਤਿੰਨ ਗਾਹਕਾਂ ਨੂੰ ਹੋਰ ਜੋੜੇਗਾ। ਜਿਹੜਾ ਹੈ ਮੈਂ ਤੁਹਾਨੂੰ ਲੋਕੇਸ਼ਨ ਦੱਸੀ ਹੈ। ਦੇਖੋ, ਕ੍ਰੀਏਟੀਵਿਟੀ ਤੁਹਾਡੀ ਖੁਦ ਦੀ ਹੋਣੀ ਚਾਹੀਦੀ ਹੈ, ਮਿਹਨਤ ਤੇ ਲਗਨ ਤੁਹਾਡੀ ਜਿਹੜੀ ਹੈ ਖੁਦ ਦੀ ਹੋਣੀ ਚਾਹੀਦੀ ਹੈ, ਕਿਉਂਕਿ ਮੈਂ ਉਸ ਏਰੀਏ ਦੇ ਵਿੱਚ ਜੌਬ ਕਰਦੀ ਹਾਂ, ਮੈਨੂੰ ਅਕਸਰ ਹੀ ਮਤਲਬ ਸੁਣਨ ਲਈ ਮਿਲਦਾ ਰਹਿੰਦਾ ਹੈ, ਜਿੱਦਾਂ ਹੁਣ ਕਰਵਾ ਚੌਥ ਵਗੈਰਾ ਲੰਘ ਕੇ ਗਏ, ਹੋਰ ਵੀ ਫੈਸਟੀਵਲ, ਜਿੱਦਾਂ ਹੁਣ ਵਿਆਹਾਂ ਦਾ ਸੀਜ਼ਨ ਹੈ ਜਿਹੜਾ ਸ਼ੁਰੂ ਹੋ ਰਿਹਾ, ਤਾਂ ਮੈਂ ਜਿਹੜਾ ਮੈਨੂੰ ਜੋ ਦੇਖਣ ਨੂੰ ਮਿਲਿਆ, ਜੋ ਕੁੜੀਆਂ ਨੇ ਕਰਵਾ ਚੌਥ ਲਈ ਸੂਟ ਸਿਲਾਣੇ ਸੀਗੇ, ਤਾਂ ਉਹਨਾਂ ਨੂੰ ਨਾ ਤਕਰੀਬਨ ਦੋ ਦੋ ਮਹੀਨੇ ਪਹਿਲਾਂ ਹੀ ਸੂਟ ਲੈ ਕੇ ਟੇਲਰ ਨੂੰ ਮਤਲਬ ਦੇਣੇ ਪਏ, ਤਾਂ ਕਿ ਜਿਹੜੇ ਸਾਡੇ ਸੂਟ ਹੈ ਸਮੇਂ ਸਿਰ ਸਾਨੂੰ ਮਿਲ ਜਾਣ। ਥੋੜ੍ਹੀ ਉੱਥੇ ਇਹ ਚੀਜ਼ ਦੀ ਪ੍ਰੋਬਲਮ ਬਹੁਤ ਜ਼ਿਆਦਾ ਰਹਿੰਦੀ ਹੈ। ਸੋ ਮੇਰੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ, ਖਾਸ ਕਰ ਲੇਡੀਜ਼ ਔਰ ਜੈਂਟਸ ਜਿਹੜੇ ਵੀ ਬੁਟੀਕ ਖੋਲ੍ਹਣ ਦੇ ਬਾਰੇ ਸੋਚ ਰਹੇ ਨੇ, ਖਾਸ ਕਰ ਰੋਪੜ ਏਰੀਏ ਦੇ ਵਿੱਚ, ਰੋਪੜ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਕੋਈ ਭੈਣ ਭਰਾ ਖੋਲ੍ਹਣ ਦੇ ਬਾਰੇ ਸੋਚ ਰਿਹਾ ਹੈ, ਉਹ ਰੋਪੜ ਦੀ ਵੀ ਖੋਲ੍ਹਣ ਦੀ ਬਜਾਏ ਨਾਲਾਗੜ੍ਹ ਏਰੀਏ ਦੇ ਵਿੱਚ ਹੈ ਜਿਹੜਾ ਆਪਣਾ ਬੁਟੀਕ ਖੋਲ੍ਹਿਆ ਜਾਵੇ, ਤੇ ਤੁਹਾਨੂੰ ਇੱਕ ਵਧੀਆ ਓਪਰਚੁਨਿਟੀ ਮਿਲ ਰਹੀ ਹੈ ਤੇ ਉਸ ਮਤਲਬ ਮੌਕੇ ਦਾ ਹੈ ਜਿਹੜਾ ਸਾਨੂੰ ਖੁਦ ਫਾਇਦਾ ਉਠਾਉਣਾ ਚਾਹੀਦਾ ਹੈ। ਅਗਰ ਤੁਸੀਂ ਇਕੱਲੇ ਰਿਸਕ ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਦੋ ਜਾਣੇ ਮਿਲ ਕੇ ਹੈ ਜਿਹੜਾ ਬੁਟੀਕ ਉੱਥੇ ਖੋਲ੍ਹ ਸਕਦੇ ਹੋ। ਥੋੜ੍ਹੀ ਲੋਕੇਸ਼ਨ ਇੱਦਾਂ ਦੀ ਚੂਜ਼ ਕਰਿਓ ਜਿੱਥੇ ਮਤਲਬ ਗੱਡੀ ਵਗੈਰਾ ਦੁਕਾਨ ਦੇ ਜਿਹੜੀ ਅੱਗੇ ਆ ਸਕੇ। ਕਈ ਵਾਰ ਕੀ ਹੁੰਦਾ, ਗਲੀਆਂ ਛੋਟੀਆਂ ਛੋਟੀਆਂ ਹੁੰਦੀਆਂ ਤੇ ਪੈਦਲ ਜਾਣ ਵਾਸਤੇ ਮਤਲਬ ਕਾਫੀ ਪੈਦਲ ਜਾਣਾ ਪੈਂਦਾ, ਤੇ ਜਿਹੜੀਆਂ ਹੈ ਤੁਸੀਂ ਖਾਸ ਕਰ ਲੋਕੇਸ਼ਨ ਇੱਦਾਂ ਦੀ ਚੂਜ਼ ਕਰਿਓ ਬੁਟੀਕ ਖੋਲ੍ਹਣ ਵਾਸਤੇ, ਜਿੱਥੇ ਕਿ ਗੱਡੀ ਬਿਲਕੁਲ ਦੁਕਾਨ ਦੇ ਅੱਗੇ ਆਵੇ ਤੇ ਹੋਵੇ, ਜਿਹਦੇ ਲਾਗੇ ਸਕੂਲ, ਕਾਲਜ ਤੇ ਹੋਰ ਰਿਹਾਇਸ਼ੀ ਏਰੀਆ ਥੋੜ੍ਹਾ ਉੱਥੇ ਜ਼ਿਆਦਾ ਹੋਵੇ, ਇੱਦਾਂ ਦੀ ਲੋਕੇਸ਼ਨ ਹੈ ਜਿਹੜੀ ਤੁਸੀਂ ਚੂਜ਼ ਕਰਨੀ। ਦੇਖੋ, ਮੈਂ ਤੁਹਾਨੂੰ ਸਿਰਫ ਲੋਕੇਸ਼ਨ ਦੱਸੀ ਆ, ਬਾਕੀ ਜਿਹੜਾ ਹੈ ਏਰੀਆ ਖੋਲ੍ਹਣ ਦਾ, ਕਿਸ ਗਲੀ ਮੁਹੱਲੇ ਦੇ ਵਿੱਚ ਖੋਲ੍ਹਣਾ, ਉਹ ਥੋੜ੍ਹਾ ਤੁਹਾਨੂੰ ਵੀ ਥੋੜ੍ਹੇ ਐਫਰਟਸ ਥੋੜ੍ਹੇ ਲਗਾਉਣੇ ਪੈਣਗੇ। ਤਾਂ ਕੋਈ ਵੀ ਕੰਮ ਆਪਾਂ ਨੇ ਨਵਾਂ ਸ਼ੁਰੂ ਕਰਨਾ ਹੁੰਦਾ ਹੈ, ਇੱਕਦਮ ਜਿਹੜਾ ਹੈ ਬਿਜ਼ਨਸ ਕੋਈ ਵੀ ਨਹੀਂ ਚੱਲਦਾ। ਇਹ ਨਹੀਂ ਹੈ ਕਿ ਤੁਸੀਂ ਬੁਟੀਕ ਖੋਲ੍ਹਿਆ, ਤੁਹਾਡਾ ਚੱਲਿਆ ਨਹੀਂ, ਤੁਹਾਡਾ ਮਨ ਥੋੜ੍ਹਾ ਤੁਸੀਂ ਐਪਸੈਟ ਜਿਹੇ ਹੋ ਜਾਓਗੇ ਕਿ ਸਾਡਾ ਬੁਟੀਕ ਖੋਲ੍ਹਿਆ, ਠੀਕ ਹੈ, ਸਾਡਾ ਬੁਟੀਕ ਚੱਲਦਾ ਨਹੀਂ ਹੈਗਾ। ਦੇਖੋ, ਕੋਈ ਵੀ ਜਿਹੜਾ ਹੈ ਬਿਜ਼ਨਸ ਇੱਕਦਮ ਨਹੀਂ ਚੱਲਦਾ, ਚੱਲਣ ਲਈ ਥੋੜ੍ਹਾ ਬਹੁਤਾ ਟਾਈਮ ਤਾਂ ਦੇਖੋ ਲੱਗਦਾ ਹੀ ਹੈ, ਹਨਾ। ਤੇ ਆਪਾਂ ਤੁਹਾਨੂੰ ਸਿਰਫ ਇਹੀ ਤੁਹਾਨੂੰ ਸਲਾਹ ਦਿੰਦੇ ਹਾਂ ਕਿ ਤੁਸੀਂ ਜਿਹੜਾ ਨਾਲਾਗੜ੍ਹ ਏਰੀਏ ਦੇ ਵਿੱਚ ਕੋਈ ਭੈਣ ਭਰਾ ਬੁਟੀਕ ਖੋਲ੍ਹਣ ਦੇ ਬਾਰੇ ਸੋਚ ਰਿਹਾ ਹੈ, ਤਾਂ ਉਹ ਜਿਹੜਾ ਆਪਣਾ ਬੁਟੀਕ ਹੈ ਉਹ ਨਾਲਾਗੜ੍ਹ ਵਾਲੀ ਸਾਈਡ ਖੋਲ੍ਹਣ ਦੇ ਲਈ ਮੈਂ ਤੁਹਾਨੂੰ ਸਲਾਹ ਦੇਵਾਂਗੀ। ਅੱਜ ਦੇ ਸਮੇਂ ਦੇ ਵਿੱਚ ਤੁਸੀਂ ਜਿਹੜੀ ਐਡ ਕਰਨੀ ਹੈ, ਆਪਣੇ ਪ੍ਰਚਾਰ ਕਰਨਾ ਹੈ ਆਪਣੇ ਬੁਟੀਕ ਦਾ, ਕੋਈ ਵੀ ਇਸ਼ਤਿਹਾਰ ਵਗੈਰਾ ਛਪਵਾਉਣ ਦੀ ਜ਼ਰੂਰਤ ਦੇਖੋ ਪੈਂਦੀ ਨਹੀਂ। ਅੱਜ ਕੱਲ੍ਹ ਮਤਲਬ ਸੋਸ਼ਲ ਮੀਡੀਆ ਤੇ ਸਾਰੇ ਇੰਨੇ ਐਕਟਿਵ ਰਹਿੰਦੇ, ਜਿੱਦਾਂ ਫੇਸਬੁੱਕ, WhatsApp ਹੋ ਗਿਆ ਤੇ ਇੰਸਟਾਗ੍ਰਾਮ। ਤੁਸੀਂ ਆਪਣਾ ਇੰਸਟਾਗ੍ਰਾਮ ਪੇਜ ਬਣਾ ਕੇ ਤੇ ਆਪਣੇ ਪੇਜ ਦੀ ਪ੍ਰਮੋਸ਼ਨ ਵਗੈਰਾ ਕਰਵਾ ਕੇ ਸਾਰਾ ਆਪਣਾ ਉਸ ਤੇ ਤੁਸੀਂ ਅਪਡੇਟ ਆਪਣਾ ਕਰਦੇ ਰਹੋਗੇ, ਤਾਂ ਜਿਹੜੇ ਤੁਹਾਡੇ ਗਾਹਕ ਹੈ ਆਟੋਮੈਟਿਕਲੀ ਇੰਸਟਾਗ੍ਰਾਮ ਤੇ ਦੇਖ ਦੇਖ ਕੇ ਤੁਹਾਡੇ ਕੋਲ ਆਉਣਾ ਹੈ ਜਿਹੜਾ ਉਹ ਸ਼ੁਰੂ ਕਰ ਦੇਣਗੇ। ਇੰਸਟਾਗ੍ਰਾਮ ਤੇ ਬਹੁਤ ਸਾਰੇ ਇੱਦਾਂ ਦੇ ਬੁਟੀਕ ਆ ਜਿਹੜੇ ਔਨਲਾਈਨ ਚੱਲਦੇ ਨੇ ਤੇ ਸਿਰਫ ਸੂਟ ਦਾ ਡਿਜ਼ਾਈਨ ਦੇਖ ਕੇ ਹੀ ਇੰਸਟਾਗ੍ਰਾਮ ਤੇ ਹੀ ਟੇਲਰ ਨੂੰ ਆਰਡਰ ਦੇ ਦਿੰਦੇ ਨੇ ਕਿ ਸਾਡਾ ਸੂਟ ਇੱਦਾਂ ਦਾ ਬਣਾ ਦਿਓ। ਤੁਸੀਂ ਉਸ ਤਰ੍ਹਾਂ ਵੀ ਮਤਲਬ ਹੈ ਜਿਹੜਾ ਆਪਣਾ ਇੰਸਟਾਗ੍ਰਾਮ ਤੇ ਆਪਣੇ ਪੇਜ ਦੀ ਜਿਹੜੀ ਹੈ, ਆਪਣੇ ਟੇਲਰਿੰਗ ਦੀ, ਆਪਣੇ ਬੁਟੀਕ ਦੀ ਜਿਹੜੀ ਐਡ ਤੁਸੀਂ ਖੁਦ ਹੀ ਦੇ ਸਕਦੇ ਹੋ। ਤੇ WhatsApp group ਵਗੈਰਾ ਬਣਾ ਕੇ ਤੁਸੀਂ ਉਹਨਾਂ ਦੇ ਵਿੱਚ ਹੈ ਜਿਹੜਾ ਉਹ ਜੋ ਵੀ ਤੁਹਾਡਾ ਮਤਲਬ ਕ੍ਰੀਏਟੀਵਿਟੀ ਕੁਛ ਵੀ, ਮਤਲਬ ਕੁਛ ਵੀ ਤੁਸੀਂ ਨਵਾਂ ਡਿਜ਼ਾਈਨ ਤਿਆਰ ਕਰਦੇ ਹੋ, ਤਾਂ ਤੁਸੀਂ ਉਸ ਤੇ ਸ਼ੇਅਰ ਕਰਕੇ ਆਪਣੀ ਹੈ ਜਿਹੜੇ ਕਸਟਮਰਾਂ ਨੂੰ ਤੁਸੀਂ ਜਿਹੜਾ ਹੈ ਇਹਦੇ ਬਾਰੇ ਨੌਲੇਜ ਦੇ ਸਕਦੇ ਹੋ, ਮਤਲਬ ਉਹਨਾਂ ਨੂੰ ਦੱਸ ਸਕਦੇ ਹੋ ਕਿ ਸਾਡੇ ਕੋਲ ਇਸ ਤਰ੍ਹਾਂ ਦੇ ਡਿਜ਼ਾਈਨ ਹੈਗੇ ਜਿਹੜੇ ਸਾਡੇ ਕੋਲ, ਅਸੀਂ ਇਸ ਤਰ੍ਹਾਂ ਦੇ ਡਿਜ਼ਾਈਨ ਬਣਾਉਂਦੇ ਆ ਤੇ ਬਣਾ ਸਕਦੇ ਆ। ਸਾਈਡ ਬੁਟੀਕ ਜਿਹੜਾ ਖੋਲ੍ਹਣ ਜਾ ਰਹੇ ਹੋ ਤਾਂ ਤੁਹਾਨੂੰ ਮਤਲਬ ਕਿ ਹਰ ਇੱਕ ਚੀਜ਼ ਹੈ ਜਿਹੜੀ ਬਣਾਉਣੀ ਆਉਣੀ ਚਾਹੀਦੀ ਹੈ, ਜਿੱਦਾਂ ਸਾੜੀ ਸਟਿਚ ਕਰਨੀ ਵਗੈਰਾ, ਬਲਾਊਜ਼ ਵਗੈਰਾ ਬਣਾਉਣੇ, ਲਹਿੰਗੇ ਵਗੈਰਾ ਬਣਾਉਣੇ ਤੇ ਹੋਰ ਕਈ ਡਿਜ਼ਾਈਨਰ ਸੂਟ ਮਤਲਬ ਤੁਹਾਨੂੰ ਜਿਹੜੇ ਆਉਂਦੇ ਹੋਣੇ ਚਾਹੀਦੇ ਆ, ਤੇ ਤੁਸੀਂ ਫਿਰ ਆਪਣਾ ਬੁਟੀਕ ਹੈ ਜਿਹੜਾ ਆਰਾਮ ਨਾਲ ਚਲਾ ਸਕਦੇ ਹੋ। ਉਸ ਏਰੀਆ ਦੇ ਵਿੱਚ ਜਿਹੜੇ ਇਹ ਕਾਰੀਗਰ ਵੀ ਆਰਾਮ ਦੇ ਨਾਲ ਹੀ ਮਿਲ ਜਾਣਗੇ। ਤੁਹਾਨੂੰ ਬਹੁਤੀ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਮੇਰੇ ਹਿਸਾਬ ਨਾਲ ਨਹੀਂ ਕਰਨਾ ਪਵੇਗਾ, ਕਿਉਂਕਿ ਅੱਜ ਦੇ ਸਮੇਂ ਵਿੱਚ ਹਰ ਬੰਦਾ ਕੰਮ ਦੀ ਤਲਾਸ਼ ਦੇ ਵਿੱਚ ਮਤਲਬ ਇੱਧਰ ਉੱਧਰ ਤੁਹਾਨੂੰ ਭਟਕਦਾ ਕੋਈ ਨਾ ਕੋਈ ਮਿਲ ਹੀ ਜਾਏਗਾ। ਤੇ ਉਸ ਏਰੀਆ ਦੇ ਵਿੱਚ ਹੈ ਜਿਹੜਾ ਤੁਸੀਂ ਜ਼ਰੂਰ ਆਪਣਾ ਜਿਹੜਾ ਬਿਜ਼ਨਸ ਜਿਹੜਾ ਸਟੈਂਡ ਕਰ ਸਕਦੇ ਹੋ। ਸੋ ਮੈਂ ਇਹ ਵੀਡੀਓ ਬਣਾਉਣ ਦੇ ਲਈ ਕਈ ਦਿਨ ਤੋਂ ਸੋਚ ਰਹੀ ਸੀ, ਤੋਂ ਮੈਂ ਟਾਈਮ ਕੱਢ ਕੇ ਅੱਜ ਇਹ ਵੀਡੀਓ ਬਣਾਈ ਆ, ਕਿਉਂਕਿ ਮੈਨੂੰ ਅਕਸਰ ਹੀ ਉਸ ਏਰੀਆ ਦੇ ਵਿੱਚ ਹੈ ਜਿਹੜਾ ਸੁਣਨ ਨੂੰ ਮਿਲਦਾ ਹੈ ਕਿ ਇੱਥੇ ਟੇਲਰਿੰਗ ਦੀ ਜਿਹੜੀ ਹੈ ਬਹੁਤ ਪ੍ਰੋਬਲਮ ਹੈ। ਟੇਲਰ ਉੱਥੇ ਹੈਗੇ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਟੇਲਰ ਹੈ ਨਹੀਂ, ਹੈ ਬਹੁਤ ਨੇ, ਬਟ ਥੋੜ੍ਹੇ ਪੁਰਾਣੇ ਵਾਲੇ ਜਿਹੜੇ ਲਿਮਟਿਡ ਜੇ ਨਾ, ਜਿੱਦਾਂ ਆਪਣੇ ਰੋਪੜ ਏਰੀਆ ਦੇ ਵਿੱਚ ਤੁਹਾਨੂੰ ਹਰ ਗਲੀ ਮੁਹੱਲੇ ਦੇ ਵਿੱਚ ਕੋਈ ਨਾ ਕੋਈ ਬੁਟੀਕ ਜਿਹੜਾ ਖੁੱਲ੍ਹਿਆ ਹੋਇਆ ਮਿਲ ਜਾਵੇਗਾ। ਥੋੜ੍ਹੇ ਉੱਥੇ ਬੁਟੀਕ ਦੀ ਥੋੜ੍ਹੀ ਹੈ ਕਮੀ, ਜੋ ਮੈਨੂੰ ਉੱਥੇ ਮਤਲਬ ਜੋ ਮੈਨੂੰ ਦੇਖਣ ਨੂੰ ਮਿਲਿਆ। ਇਸ ਲਈ ਮੈਂ ਇਹ ਵੀਡੀਓ ਬਣਾ ਰਹੀ ਹਾਂ ਕਿ ਮੇਰੀ ਵੀਡੀਓ ਬਣਾਉਣ ਨਾਲ ਅਗਰ ਕਿਸੇ ਭੈਣ ਭਰਾ ਦਾ ਜਿਹੜਾ ਫਾਇਦਾ ਹੋਏ ਤਾਂ ਆਪਾਂ ਉਸ ਲਈ ਜ਼ਰੂਰ ਆਪਾਂ ਕੋਸ਼ਿਸ਼ ਕਰਾਂਗੇ ਕਿ ਅਜਿਹੀ ਹੀ ਤੁਹਾਡੇ ਲਈ ਕੋਈ ਨਵੀਂ ਜਾਣਕਾਰੀ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਪਾਂ ਆਉਂਦੇ ਰਵਾਂਗੇ।
ਤੇ ਤੁਹਾਨੂੰ ਮੇਰੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੈਂ ਪਹਿਲਾਂ ਵੀ ਕਈ ਵਾਰੀ ਮਤਲਬ ਵੀਡੀਓ ਦੇ ਵਿੱਚ ਬੋਲਦੀ ਹੁੰਦੀ ਆ ਕਿ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਜਿਹੜੀ ਅਗਲੀ ਵੀਡੀਓ ਹੈ ਮੈਂ ਕਿਸ ਟੌਪਿਕ ਤੇ ਲੈ ਕੇ ਆਵਾਂ, ਤੇ ਮੈਂ ਜ਼ਰੂਰ ਕੋਸ਼ਿਸ਼ ਕਰੂੰਗੀ ਕਿ ਮੈਂ ਉਸ ਟੌਪਿਕ ਤੇ ਹੈ ਜਿਹੜੀ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰਾਂ, ਤੇ ਮੈਂ ਤੁਹਾਡੇ ਲਈ ਹੋਰ ਵੀ ਇੱਦਾਂ ਦੀ ਨਵੀਂ ਨਵੀਂ ਵੀਡੀਓ ਹੈ ਜਿਹੜੀ ਲੈ ਕੇ ਆਉਂਦੀ ਰਵਾਂਗੀ। ਸਭ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਕਿ ਤੁਹਾਡੇ ਤੱਕ ਮੇਰੀ ਨੌਲੇਜ ਵਾਲੀ ਵੀਡੀਓ ਹੈ ਜਿਹੜੀ ਸਮੇਂ-ਸਮੇਂ ਸਿਰ ਪੁੱਜਦੀ ਰਹੇ। ਚਲੋ ਜੀ, ਅੱਜ ਦੇ ਵੀਡੀਓ ਦੀ ਸਮਾਪਤੀ ਕਰਦੇ ਹਾਂ ਇੱਥੇ, ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਉਦੋਂ ਤੱਕ ਸਤਿ ਸ਼੍ਰੀ ਅਕਾਲ।